ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਦਲਾਰੀ ਹੈ ਜੀ।
ਕੀ ਪਿੰਡ?
ਪਿੰਡ ਪੰਡੋਰੀ ਹੈ। ਅਸੀਂ ਗਰੀਬ ਬੰਦੇ ਹੈ, 20-25 ਸਾਲ ਤੋਂ ਰਹਿੰਦੇ ਇੱਥੇ। ਕਈ ਸਰਪੰਚ ਬਣੇ ਪੰਡੋਰੀ ਤੇ ਸਾਰਿਆਂ ਨੂੰ ਕਿਹਾ ਸੀ ਪਾਣੀ ਲਵਾ ਦਿਓ, ਪਾਣੀ ਲਵਾ ਦਿਓ। ਕਿਸੇ ਨੇ ਨਹੀਂ ਸੁਣੀ ਸਾਡੀ ਸਰਪੰਚਾਂ ਨੇ। ਅਸੀਂ ਡੱਬੇ ਭਰ ਭਰ ਕੇ ਮੰਡੀਏ ਤੋਂ ਲਿਆਉਂਦੇ ਰਹੀਏ, ਪਿੰਡਾਂ ਤੋਂ ਲਿਆਉਂਦੇ ਰਹੀਏ, ਮੰਦਰਾਂ ਤੋਂ ਲਿਆਉਂਦੇ ਰਹੀਏ, ਗੁਰਦੁਆਰੇ ਤੋਂ ਲਿਆਉਂਦੇ ਰਹੀਏ। ਕਿਸੇ ਨੇ ਨਹੀਂ ਸੁਣੀ ਸਾਡੀ ਪਾਣੀ ਦੀ ਰਿਆਸਾ। ਵੋਟਾਂ ਵੀ ਦਿੰਦੇ ਰਹੀ, ਅਸੀਂ ਕਹਿੰਦੇ ਰਹੇ ਲਵਾਣਾ ਲਵਾਣਾ, ਕਿਸੇ ਨੇ ਨਹੀਂ ਸਾਖਸਾ ਕੀਤੀ। ਲਾਰੇ ਲਾ ਕੇ ਰਹਿ ਗਏ। ਗਰੀਬ ਬੰਦੇ ਅਸੀਂ, ਤੁਹਾਨੂੰ ਪਤਾ ਹੀ ਹੈ, 10-10 ਰੁਪਏ ਤਾਂ ਮੰਗ ਕੇ ਖਾਂਦੇ। ਆ ਸਰਪੰਚ ਬਣਿਆ, ਇਹਨੂੰ ਵੋਟਾਂ ਦਿੱਤੀਆਂ ਤੇ ਇਹਨੇ ਕਿਹਾ ਤੁਹਾਨੂੰ ਅਸੀਂ ਸਾਖਸਾ ਕਰਾਂਗੇ। ਹੁਣ ਇਹਨਾਂ ਨੇ ਸਾਨੂੰ ਨਲਕਾ ਲਵਾ ਕੇ ਦਿੱਤਾ ਲੱਖ ਰੁਪਏ ਦਾ। ਲੱਖ ਰੁਪਏ ਦਾ ਇਹਨੇ ਖਰਚਾ ਕੀਤਾ ਗਰੀਬਾਂ ਦਾ। ਸਾਰੀ ਸਾਖਸਾ ਇਹਨੇ ਕੀਤੀ, ਨਾ ਤੇ ਚਾਰ, ਪੰਜ, ਛੇ, ਸੱਤ ਸਰਪੰਚ ਬਣੇ, ਕਿਸੇ ਨੇ ਨਹੀਂ ਸੁਣੀ ਸਾਡੀ। ਐਦਾਂ ਹੀ ਲਾਰੇ ਲਾ ਕੇ ਚਲ ਗਏ, ਵੋਟਾਂ ਦਿਓ ਅਸੀਂ ਲਾਣਾ, ਵੋਟਾਂ ਦਿਓ ਅਸੀਂ ਲਾਣਾ ਤੁਹਾਨੂੰ ਨਲਕਾ।
ਇਹਨਾਂ ਤੋਂ ਪਹਿਲਾਂ ਜਿਹੜੇ ਸਰਪੰਚ ਬਣੇ, ਕੀ ਉਹਨਾਂ ਕੋਲ ਤੁਸੀਂ ਆਪਣੀ ਕੰਪਲੇਨ ਕੀਤੀ ਤੁਹਾਨੂੰ?
ਕੀਤੀ ਤੀ, ਬਹੁਤ ਕਿਹਾ, ਹੱਥ ਜੋੜੇ, ਮਿੰਨਤਾਂ ਕੀਤਾ, ਲਾ ਦਿਓ ਸਾਨੂੰ। ਕਿਸੇ ਨੇ ਸਾਡੀ ਸੁਣੀ ਨਹੀਂ, ਇਦਾਂ ਹੀ ਕਹਿੰਦੇ ਰਹੇ ਲਵਾਉਣਾ। ਜਿੱਤ ਗਏ ਸਰਪੰਚ, ਬੈਠ ਗਏ ਆਪਣੇ ਆਪਣੇ ਘਰੇ, ਡੱਬੇ ਲੈ ਕੇ ਪਿੰਡ 'ਚ ਪਾਣੀ ਭਰਦੇ ਰਹੀ ਅਸੀਂ। ਫਿਰ ਨਾ ਕੁਛ। ਇਹ ਸਰਪੰਚ ਕਿਹਾ ਕਿ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਨੂੰ ਸਾਖ ਸਾਖ ਕਰਕੇ ਦੇਵਾਂਗੇ। ਫਿਰ ਇਹ ਸਰਪੰਚ ਬਣ ਗਿਆ, ਇਹਨੇ ਸਾਨੂੰ ਨਲਕਾ ਲਵਾ ਕੇ ਦਿੱਤਾ ਲੱਖ ਰੁਪਏ ਦਾ। ਇਹਨੇ ਸਾਖ ਸਾਖ ਕੀਤੀ ਸਾਡੀ, ਕਿਸੇ ਨੇ ਨਹੀਂ ਸੁਣੀ। ਅਸੀਂ ਪਿੰਡ 'ਚ ਪਾਣੀ ਬੁਰੀ ਤਰ੍ਹਾਂ ਪਾਣੀ ਲਿਆਉਂਦੇ, ਅਸੀਂ ਗੰਦਾ ਪਾਣੀ ਵੀ ਪੀਤਾ ਡੱਬਿਆਂ ਦਾ ਭਰ ਭਰ ਕੇ। ਕਿਸੇ ਨੇ ਨਹੀਂ ਸੁਣੀ ਸਾਡੀ। ਇਹ ਸਰਪੰਚ ਨੇ ਸਾਡੀ ਸਾਖ ਸਾਖ ਕੀਤੀ, ਇਹਨੇ ਕਿਸੇ ਨੇ ਨਹੀਂ ਕੀਤੀ ਸਾਡੀ ਸਭ।
ਕੀ ਮਹਿਸੂਸ ਕਰਦੇ ਕਿ ਇਹਨਾਂ ਦੀ ਸਰਪੰਚ ਦੇ ਆਮ ਬਣਨ ਤੋਂ ਬਾਅਦ ਤੁਹਾਨੂੰ ਪਾਣੀ ਦੀ ਸੁਵਿਧਾ ਮਿਲੀ ਹੈ?
ਹਾਂਜੀ, ਅਸੀਂ ਇਸ ਵਕਤ ਜਾਣਦੇ ਮਹਾਰਾਜ, ਸਰਪੰਚ ਸਾਹਿਬ ਨੇ ਸਾਡੀ ਸਾਖ ਸਾਖ ਕੀਤੀ ਹੈ। ਬਹੁਤ ਚੰਗੇ ਸਰਪੰਚ ਹੈ, ਭਲੇ ਸਰਪੰਚ ਹੈ। ਸਾਡੀ ਗਰੀਬਾਂ ਦੀ ਇਹਨੇ ਹੀ ਸੁਣੀ ਹੈ, ਹੋਰ ਕਿਸੇ ਨੇ ਨਹੀਂ ਸੁਣੀ। ਇਹਨਾਂ ਨੂੰ ਅਸੀਂ ਕਿਹਾ ਇੱਕ ਦੋ ਵਾਰੀ, ਇਹਨਾਂ ਨੇ ਜਦੇ ਕਹਿਤਾ ਤੁਹਾਨੂੰ ਨਲਕਾ ਲਵਾਂਗੇ, ਦੂਹੇ ਤੀਏ ਦਿਨ ਇਹਨਾਂ ਨੇ ਜਦੇ ਹੀ ਇੱਥੇ ਨਲਕਾ ਲਵਾਤਾ। ਹਾਂਜੀ।
ਹੁਣ ਅਸੀਂ ਢੋਲਕੀ ਵਾਲੇ ਗਰੀਬ ਬੰਦੇ ਹੈਗੇ, ਅਸੀਂ 1 ਕਿਲੋਮੀਟਰ ਦੂਰ ਰਹਿੰਦੇ ਪੰਡੋਰੀ ਤੇ ਸਾਡੀ ਕਿਸੇ ਨੇ ਨਹੀਂ ਸੁਣੀ, ਨਾ ਕੋਈ ਵੀ ਕਿਤੇ ਲੰਬੜਾਂ ਨੇ, ਨਾ ਮੈਂਬਰ ਨੇ, ਨਾ ਸਰਪੰਚਾਂ ਨੇ ਸਾਡੀ। ਜਿਹੜਾ ਹੁਣ ਕੋਕਾ ਸਰਪੰਚ ਬਣਿਆ, ਇਹਨੇ ਮਦਦ ਕੀਤੀ ਸਾਨੂੰ, ਸ਼ੁਰੂਆਤ ਕੀਤੀ ਇਹਨੇ। ਪਹਿਲਾਂ ਤਾਂ ਹੁਣ ਨਲਕਾ ਲਵਾ ਕੇ ਦਿੱਤਾ, ਕਹਿੰਦੇ ਹੌਲੀ ਹੌਲੀ ਰਾਸ਼ਨ ਵੀ ਬਣਾ ਦੂੰਗਾ, ਤੁਹਾਡੇ ਕਾਟ ਵੀ ਬਣਾ ਦੂੰਗਾ, ਕਹਿੰਦੇ ਤੁਹਾਡੇ ਗਲੀਆਂ ਸੜਕਾਂ ਵੀ। ਚਲੋ ਸਾਨੂੰ ਤਾਂ ਪਾਣੀ ਦਿੱਤਾ ਉਹੀ ਬੜਾ।
ਅਸੀਂ ਫੇਰੀ ਤੇ ਜਾਂਦੇ, ਸਾਨੂੰ ਕੁਝ ਮਿਲਦਾ ਵੀ ਨਹੀਂ ਮਿਲਦਾ। ਮੰਗਣ ਖਾਣ ਜਾਂਦੇ ਸਾਰੇ ਘਰ ਵੀ ਤੇ ਵਧਾਈਆਂ ਵਧੂਈਆਂ 'ਚ, ਤੇ ਅਸੀਂ ਇੱਕ ਟਾਈਮ ਰੋਜ਼ ਹੀ ਸਾਰੇ ਘਰ ਆਟਾ ਲਿਆਉਂਦੇ 50 ਰੁਪਏ ਦਾ, ਉਹ ਇੱਕ ਟਾਈਮ ਰੋਟੀ ਬਣਾ ਕੇ ਖਾਂਦੇ ਅਸੀਂ ਆਪਦੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਏ?
ਇੱਥੇ ਆਏ ਨੂੰ ਸਾਨੂੰ ਹੋ ਗਏ 25-26 ਸਾਲ ਤੋਂ ਇੱਥੇ ਹੋ ਗਏ, ਤੇ ਮੰਡੀ 'ਚ ਬੱਕਰੇ ਰਹੀ ਆ, ਪੰਡੋਰੀ ਦੀ ਮੰਡੀ, ਦਾਣਾ ਮੰਡੀ, ਉੱਥੇ ਰਹੀ ਹੈ 15-16 ਸਾਲ।
15-20 ਸਾਲ ਤੁਹਾਨੂੰ ਜਿਹੜੇ ਹੋਏ ਆ ਕੀ
25 ਸਾਲ।
25-26 ਸਾਲ।
ਹੋ ਗਏ।
ਹਾਂ।
ਉਸ ਟਾਈਮ ਤੁਸੀਂ ਪਾਣੀ ਦਾ ਕਿਸ ਤਰ੍ਹਾਂ ਆਪਣਾ ਟਾਈਮ ਪਾਸ ਕਰਦੇ?
ਅਸੀਂ ਤੈਨੂੰ ਕਹਿੰਦੇ ਨਹੀਂ ਆ ਸਰਕਾਰੀ ਬੋਰ ਹੈਗਾ, ਕਦੇ ਮਹੀਨੇ ਬਾਅਦ ਚੱਲਦੀ ਮੋਟਰ, ਕਦੇ 10 ਦਿਨਾਂ ਨੂੰ ਚੱਲਦੀ, ਕਦੇ 2 ਮਹੀਨੇ ਨੂੰ ਚੱਲਦੀ, ਤਾਂ ਤੋਂ ਅਸੀਂ ਨਹਾ ਧੋ ਲੈਂਦੇ। ਫੇਰ ਸਾਨੂੰ ਮਹੀਨਾ ਮਹੀਨਾ ਹੋ ਜਾਂਦਾ ਨਿਆਣੇ ਨੂੰ ਵੀ ਸਾਨੂੰ ਨਹਾਉਂਦੇ ਧੋਂਦੇ ਨਹੀਂ ਸੀਗੇ, ਸਿਰਫ ਪਾਣੀ ਹੀ ਲਿਆਉਂਦੇ ਸੀ ਪਿੰਡਾਂ ਵਿੱਚ ਅਸੀਂ ਡੱਬੇ ਭਰ ਭਰ ਕੇ। ਤੇ ਜੇਠ ਬੈਸਾਖਾ ਦੇ ਦਿਨ 'ਚ ਵੀ ਨਿਆਣੇ ਬੁਰੀ ਤਰ੍ਹਾਂ ਤੜਫਦੇ।
ਤੁਹਾਡੀ ਪਿੰਡ ਦੀ ਵੋਟ ਬਣਨ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ ਹੋ ਗਏ ਜਦੋਂ ਦੇ ਸਰਪੰਚ ਬਣੇ, ਜਦੋਂ ਦੀ ਵੋਟ ਬਣੀਆਂ ਹੋਈਆਂ।
ਇਹ ਹੁਣ ਤਾਂ ਵੋਟਾਂ ਬਣੀਆਂ, ਪਹਿਲਾਂ ਦੀ ਬਣੀਆਂ ਤੁਹਾਡੀਆਂ?
ਪਹਿਲਾਂ ਦੀਆਂ ਹੀ ਬਣੀਆਂ ਤਾਂ ਹੀ ਤਾਂ।
ਜਿਹੜੇ ਉਸ ਟਾਈਮ ਬਣੇ ਸੀ ਸਰਪੰਚ, ਤੁਹਾਡਾ ਕੋਈ ਵਾਅਦਾ ਨਹੀਂ ਕੀਤਾ ਗਿਆ ਤੁਹਾਨੂੰ ਇਹ ਸੁਵਿਧਾ ਆਪਾਂ ਦੇਵਾਂਗੇ ਤੇ ਕੋਈ ਮੰਗ ਨਹੀਂ ਕੀਤੀ ਕੋਈ?
ਸਾਨੂੰ ਵੋਟਾਂ ਦੇ ਟਾਈਮ ਤੋਂ ਕਿਹਾ, ਕਹਿੰਦੇ ਤੁਸੀਂ ਸਾਨੂੰ ਵੋਟ ਪਾਓ ਤੇ ਅਸੀਂ ਤੁਹਾਡਾ ਕੰਮ, ਕਹਿੰਦੇ ਰਾਸ਼ਨ ਵੀ ਕਰਵਾ ਦੇਣਾ ਦਾਣੇ ਦਾ ਤੇ ਪਾਣੀ ਵੀ। ਸਾਨੂੰ ਇਦਾਂ ਕਹਿ ਕੇ ਤੇ ਅਸੀਂ ਨੇ ਨਾ ਰੁਪਈਆ ਲਿਆ ਉਹਨਾਂ ਕੋਲ, ਮਕਾ ਅਸੀਂ ਨਾ ਕੰਪਾ ਲੈਣਾ, ਨਾ ਸ਼ਰਾਬ, ਨਾ ਰੁਪਈਆ, ਸਾਨੂੰ ਤਾਂ ਬਸ ਪਾਣੀ ਲਵਾ ਕੇ ਦਿਓ। ਉਹਨਾਂ ਨੇ ਪਾਣੀ ਵੀ ਨਹੀਂ ਲਵਾ ਕੇ ਦਿੱਤਾ। ਫਿਰ ਹੁਣ ਆ ਕੱਲ ਪਰਸੋਂ ਤੇ ਇਹਨੇ ਕੋਕੇ ਸਰਪੰਚ ਨੇ ਨਲਕਾ ਲਵਾ ਕੇ ਦਿੱਤਾ। ਹੁਣ ਗਰੀਬਾਂ ਦੀ ਇਹ ਅਸੀਸ ਹੈਗੀ, ਜਿਨ੍ਹਾਂ ਨੇ ਸਾਨੂੰ ਨਲਕਾ ਲਵਾ ਕੇ ਦਿੱਤਾ, ਉਹਨਾਂ ਨੂੰ ਬਹੁਤਾ ਹੀ ਬਹੁਤਾ ਦੇਵੇ, ਗਰੀਬ ਇਹ ਅਸੀਸ
ਚੰਗਾ ਸਰਪੰਚ ਹੈ ਸਾਡਾ ਜੀ।
ਜਿਨ੍ਹਾਂ
ਬਹੁਤ ਹੀ ਚੰਗਾ ਜਿਹੜਾ ਸਾਨੂੰ ਪਾਣੀ ਦਾ ਆਸਰਾ ਕਰਤਾ।
ਜਿਨ੍ਹਾਂ ਤੇ ਕਮਾਈਆਂ ਤੇ ਸਾਨੂੰ ਇਹ ਪਾਣੀ ਆਇਆ, ਉਹਨਾਂ ਦੀਆਂ ਕਮਾਈਆਂ ਖਜ਼ਾਨੇ ਭਰਪੂਰ ਰੱਖੇ, ਗਰੀਬਾਂ ਦੀ ਅਸੀਸ ਹੈ।
ਜ਼ਿਆਦਾ ਦੇ ਇਹਨਾਂ ਨੂੰ।
ਹਾਂਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਡੋਰੀ 192 ਸਰਪੰਚ ਨੀਲਮ ਦੇਵੀ, ਜੋ ਕਿ ਪ੍ਰਣ ਕਰ ਬੈਠੀ ਸੀ ਕਿ ਮੈਂ ਗਰੀਬਾਂ ਦੀ ਹੀ ਮਦਦ ਕਰਨੀ ਆ, ਅੱਜ ਉਸਨੇ ਆ ਝੁੱਗੀ ਝੌਂਪੜੀ ਵਾਲਿਆਂ ਦੇ ਕੋਈ 25-30 ਘਰ ਆ, ਇਹਦੇ ਪਾਣੀ ਨੂੰ ਬਹੁਤ ਤੜਫ ਰਹੇ ਸੀ। ਪਾਣੀ ਇਹ ਕਦੀ ਕਿਤੇ ਲੈ ਕੇ ਆਉਂਦੇ, ਕਦੀ ਛੱਪੜ ਤੋਂ ਪੀਂਦੇ, ਕਦੀ ਕਿਤੇ ਪੀਂਦੇ ਸੀ। ਹੁਣ ਇਹਨਾਂ ਵਾਸਤੇ ਦੇਖਦੇ ਹੋਏ ਇੱਕ ਨਲਕਾ ਇਹਨਾਂ ਨੂੰ ਫਿੱਟ ਕਰਾਤਾ, ਇਹਨਾਂ ਨੂੰ ਇਹਨਾਂ ਦੇ ਹਵਾਲੇ ਕਰਤਾ, ਕਹਿਤਾ ਜੋ ਪਾਣੀ ਜਿਹੜਾ ਹੈ ਸਾਫ ਸੁਥਰਾ ਪੀਓ ਤੇ ਆਪਣੀ ਸਿਹਤ ਨੂੰ ਜਾਬਤਾ ਵਧੀਆ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜੀਓ।
ਅੱਗੇ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੋਗੀ, ਉਹ ਵੀ ਪੂਰੀ ਕਰਾਂਗੇ।
ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਕਿ ਗਰੀਬ ਪਰਿਵਾਰ ਜਿਸ ਤਰੀਕੇ ਨਾਲ ਹੈਲਪ ਕੀਤੀ ਹੈ, ਬਹੁਤ ਵੱਡਾ?
ਦੇਖੋ, ਮੇਰਾ ਤਾਂ ਬੜਾ ਮਨ ਖੁਸ਼ ਹੁੰਦਾ ਜੀ, ਜੋ ਅੱਛਾ ਕਰਮ ਕਰੀਏ ਤੇ ਮਨ ਖੁਸ਼ ਹੁੰਦਾ। ਇਸ ਕਰਕੇ ਅਸੀਂ ਦਿਲੋਂ ਚੱਲਦੇ ਹਾਂ, ਫਾਰਮੈਲਿਟੀ ਨਹੀਂ ਕਰਦੇ। ਪਹਿਲੇ ਬਹੁਤ ਦੁਨੀਆ ਆਈ, ਬਹੁਤ ਸਰਪੰਚ ਆਏ, ਕਿਸੇ ਨੇ ਜੇ ਨਹੀਂ ਕੀਤਾ ਤੇ ਅਸੀਂ ਕਰਕੇ ਦਿਖਾ ਦਿੱਤਾ ਕਿ ਸਰਪੰਚੀ ਹੁੰਦੀ ਇੱਦਾਂ ਹੁੰਦੀ ਆ। ਮੇਰੀ ਘਰ ਵਾਲੀ ਸਰਪੰਚ ਆ, ਉਹ ਅੱਜ ਆ ਨਹੀਂ ਸਕੀ, ਕੋਈ ਕਾਰਨ ਸੀਗਾ, ਨਹੀਂ ਆ ਸਕੀ। ਉਹਦੇ ਵੱਲੋਂ ਮੈਂ ਆ ਗਿਆ। ਆਉਣ ਦੇ ਨਾਲ ਮੈਨੂੰ ਬੜਾ ਮਨ ਖੁਸ਼ ਹੋਇਆ ਕਿ ਮੇਰੇ ਜਿਹੜੇ ਗਰੀਬ ਤਬਕੇ ਲੋਕ ਆ, ਮਾਤੜ ਸਾਥੀ ਆ, ਇਹ ਬੜੇ ਖੁਸ਼ ਦਿਲ ਹੋਏ ਆ ਕਿ ਪ੍ਰਭੂ ਸਾਨੂੰ ਵੀ ਚੰਗਾ ਪਾਣੀ ਮਿਲਣ ਦਾ ਮੌਕਾ ਮਿਲਿਆ।